ਸਤਿ ਸ਼੍ਰੀ ਅਕਾਲ ਦੋਸਤੋ, ਹਾਂਜੀ ਮੈਂ ਤੁਹਾਡਾ ਆਪਣਾ Gurpreet Sahota Banawali। ਸਭ ਤੋਂ ਪਹਿਲਾਂ ਆਹ ਵੀਡੀਓ ਵੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਦੋਸਤੋ? ਦੋਸਤੋ ਆ ਯਾਰ ਇੱਕ ਬੰਦਾ ਹੈ ਗੁਰਪ੍ਰੀਤ ਕਰਕੇ ਆ, Gurpreet Sahota Banawali। ਯਾਰ ਇਹ ਬੰਦੇ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਮੇਰੇ ਤੋਂ, ਪਤਾ ਨਹੀਂ ਕੀ ਨਹੀਂ। ਇਹ ਬੰਦਾ ਚੱਕ ਕੇ ਮੇਰੇ ਸਕਰੀਨਸ਼ਾਟ ਲਾਈ ਜਾਂਦਾ ਬਿਨਾਂ ਗੱਲ ਤੇ, ਮੇਰੇ ਨਾਲ ਪੰਗਾ ਲਈ ਜਾਂਦਾ। ਪਤਾ ਮੈਂ ਇਹਨੂੰ ਕੁਛ ਨਹੀਂ ਮਾੜਾ ਚੰਗਾ ਕਿਹਾ, ਬਿਨਾਂ ਗੱਲ ਤੋਂ ਮੈਨੂੰ ਇਨਬਾਕਸ 'ਚ ਗਾਲਾਂ ਕੱਢਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਜਦ ਕਿ ਮੈਂ ਇਸ ਬੰਦੇ ਦੀ ਬਹੁਤ ਇੱਜ਼ਤ ਕਰਦਾ ਵੀ ਇਹ ਬੰਦਾ ਵਧੀਆ ਵਿਚਾਰਾ, ਭਲੇ ਮਾਨਸ ਬੰਦਾ।
ਤੇ ਹੁਣ ਤੁਸੀਂ ਸਾਰੀ ਵੀਡੀਓ ਵੇਖ ਹੀ ਲਈ ਆ ਗਈ। ਤੇ ਇਸ ਬੰਦੇ ਨਾਲ ਕੋਈ ਆਪਣਾ ਲੈਣਾ ਦੇਣਾ ਨਹੀਂ ਸੀਗਾ। ਇਹ ਬੰਦੇ ਨੂੰ ਆਪਾਂ ਜਿੰਨੀ ਵੀ ਜਾਣਕਾਰੀ ਦਿੱਤੀ ਹੈ ਫੇਸਬੁੱਕ 'ਤੇ, ਬਿਲਕੁਲ ਫਰੀ ਜਾਣਕਾਰੀ ਦਿੱਤੀ ਹੈ ਇਸ ਬੰਦੇ ਨੂੰ। ਤੇ ਮੈਨੂੰ ਰਾਤ ਨੂੰ ਵੀ ਸਕਰੀਨ ਸਾਂਝੀ ਕਰਨ ਲੱਗ ਜਾਂਦਾ ਸੀ, ਬਈ ਗੁਰਪ੍ਰੀਤ ਆਹ ਦੱਸੋ ਜੀ ਕੀ ਹੋ ਗਿਆ ਕੀ ਨਾ, ਤੇ ਬਹੁਤ ਸਾਰੇ ਸਕਰੀਨ ਸ਼ਾਟ ਮੈਨੂੰ ਭੇਜਦਾ ਰਿਹਾ। ਤੇ ਬਾਕੀ ਅਗਲਾ ਕਹਿੰਦੇ ਹੁੰਦੇ ਆ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਆਪਾਂ ਕਦੇ ਇਹ ਤੋਂ ਇੱਕ ਰੁਪਈਆ ਨਹੀਂ ਲਿਆ ਬੰਦੇ ਤੋਂ। ਇਹ ਬੰਦਾ ਫੇਰ ਵੀ ਜ਼ਿਆਦਾ ਮੇਰੀ ਨਿੰਦਿਆ ਕਰ ਰਿਹਾ। ਅਗਲਾ ਤਾਂ ਕਹਿੰਦਾ ਹੁੰਦਾ ਜੇ ਕਿਸੇ ਨੂੰ ਗੁਰੂ ਮੰਨ ਲਿਆ ਤਾਂ ਗੁਰੂ ਮੰਨੋ ਵੀ। ਤੇ ਇਸ ਬੰਦੇ ਨੂੰ ਮੈਂ ਜਿੰਨੀਆਂ ਜਾਣਕਾਰੀਆਂ ਦਿੱਤੀਆਂ ਬਿਲਕੁਲ ਫਰੀ ਦਿੱਤੀਆਂ ਗਈਆਂ। ਤੇ ਹੁਣ ਇਹ ਮੇਰੇ ਖਿਲਾਫ ਹੀ ਵੀਡੀਓ ਪਾ ਰਿਹਾ, ਕਹਿੰਦਾ ਕਿ ਪਹਿਲਾਂ ਸਹੋਤੇ ਨੇ ਵੀਡੀਓ ਪਾਈ ਆ। ਮੈਂ ਕੀ ਵੀਡੀਓ ਪਾ ਕੇ ਲੈਣੀ ਆ? ਨਾ ਤਾਂ ਅੱਜ ਤੱਕ ਆਪਾਂ ਕਿਸੇ ਦੀ ਵੀਡੀਓ ਪਾਈ ਆ ਤੇ ਨਾ ਹੀ ਕਿਸੇ ਨਾਲ ਆਪਣੀ ਸਾਜ਼ਿਸ਼ ਆ, ਤੇ ਨਹੀਂ ਆਪਾਂ ਕਿਸੇ ਤੋਂ ਅੱਜ ਕੱਲ੍ਹ ਲੈਣਾ ਦੇਣਾ ਨਹੀਂ। ਤੇ ਆਪਾਂ ਜਿੰਨਿਆਂ ਦੀ ਵੀ ਹੈਲਪ ਕਰੀ ਆ ਬਿਲਕੁਲ ਫਰੀ ਕਰੀ ਆ ਹੈਲਪ, ਬਿਲਕੁਲ ਫਰੀ। ਫੇਸਬੁੱਕ ਦੀ ਸਕਰੀਨ ਸਾਂਝੀ ਕਰਕੇ ਇਸ ਬੰਦੇ ਨੂੰ ਮੈਂ ਜਾਣਕਾਰੀ ਦਿੱਤੀ ਆ। ਤੇ ਨਹੀਂ ਤਾਂ ਅੱਜ ਕੱਲ੍ਹ ਅਗਲਾ ਅੱਧਾ ਘੰਟਾ ਕੌਣ ਕੱਢਦਾ ਗਾ ਫੇਸਬੁੱਕ ਦੀ ਜਾਣਕਾਰੀ ਵਾਸਤੇ? ਅਗਲਾ ਦਸ ਮਿੰਟਾਂ ਦਾ ਕੋਈ ਦੋ ਸੌ ਲੈਂਦਾ, ਕੋਈ ਚਾਰ ਸੌ ਲੈਂਦਾ। ਮੈਂ ਇਸ ਬੰਦੇ ਤੋਂ ਇੱਕ ਰੁਪਈਆ ਨਹੀਂ ਲੈਤਾ। ਇਹ ਅੱਜ ਮੇਰੇ ਖਿਲਾਫ ਹੀ ਬੋਲੀ ਜਾਂਦਾ ਜ਼ਿਆਦਾ। ਅੱਜ ਕੱਲ੍ਹ ਆਪਾਂ ਹਰੇਕ ਮਸਲੇ 'ਤੇ ਆਪਾਂ ਬੋਲਦੇ ਹਾਂ, ਐਵੇਂ ਕਹਿ ਦਈਏ ਜਿਵੇਂ ਕਿ ਪੰਜਾਬ ਦੀ ਗੱਲ ਆ ਜੇ ਅਤੇ ਅਣਖਾਂ ਦੀ ਗੱਲ ਆ ਜੇ ਅਤੇ ਕਿਸਾਨੀ ਏਕਤਾ ਦੀ ਗੱਲ ਆ ਜੇ ਅਤੇ ਪ੍ਰਦੂਸ਼ਣ ਦੀ ਗੱਲ ਆ ਜੇ, ਕਿਤੇ ਫੈਕਟਰੀਆਂ ਦੀ ਗੱਲ ਆ ਜਾਈਏ, ਐਂ ਕਹਿ ਦਈਏ ਆਪਾਂ ਕਿਸਾਨਾਂ ਨਾਲ ਹਰ ਵਕਤ ਖੜ੍ਹੇ ਆ ਅਤੇ ਪੰਜਾਬ ਨਾਲ ਖੜ੍ਹੇ ਆ, ਪਰ ਆਪਾਂ ਕਿਸੇ ਦੇ ਖਿਲਾਫ ਨਹੀਂ ਪਾਈ ਵੀਡੀਓ ਜਿਵੇਂ ਇਹ ਮੇਰੇ ਖਿਲਾਫ ਪਾ ਰਿਹਾ ਗਾ। ਤੇ ਵੱਧ ਤੋਂ ਵੱਧ ਜੀ ਵੀਡੀਓ ਇਸ ਬੰਦੇ ਤਾਈਂ ਪਹੁੰਚਾ ਦਿਓ। ਪਰਨੂਰ ਮਵੀ ਬਲੌਗ ਦੇ ਨਾਂ 'ਤੇ ਇਹਦਾ ਚੈਨਲ ਹੈਗਾ। ਜਿੰਨੀਆਂ ਵੀ ਆਪਾਂ ਜਾਣਕਾਰੀਆਂ ਇਹਨੂੰ ਫੇਸਬੁੱਕ ਪ੍ਰਤੀ ਦਿੱਤੀਆਂ ਗਈਆਂ, ਫੇਰ ਹੀ ਹੁਣ ਇਹ ਅੱਜ ਕੱਲ੍ਹ ਪੈਸੇ ਕਮਾ ਰਿਹਾ ਹੈਗਾ। ਤੇ ਕਿਸੇ ਬਹਾਨੇ ਨਾਲ ਇਹਨੇ ਜਾਣ ਕੇ ਮੇਰੇ ਖਿਲਾਫ ਵੀਡੀਓ ਪਾਈ ਆ, ਇੰਨੇ ਨਾਲ ਸਾਡਾ ਨਾਂ ਉੱਪਰ ਆ ਜੇ। ਤੇ ਜੇ ਵੀਡੀਓ ਪਾਉਣੀ ਸੀ ਤੂੰ ਪੁੱਛ ਕੇ ਪਾ ਲਾ, ਕੋਈ ਊਂ ਪਾ ਲਾ, ਮੇਰੀ ਵੀਡੀਓ ਚੱਕ ਕੇ ਪਾ ਲਾ। ਆਪਾਂ ਇਹ ਨਹੀਂ ਕਹਿੰਦੇ ਬਈ ਸਾਡੀ ਵੀਡੀਓ ਨਾ ਚੱਕ ਕੇ ਪਾਓ। ਹਾਂਜੀ, ਤੁਸੀਂ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੱਸਣਾ ਜੀ ਬਈ ਬਾਈ ਬਿਲਕੁਲ ਸਹੀ ਗੱਲ ਕਰ ਰਿਹਾ ਕਿ ਗਲਤ ਗੱਲ ਕਰ ਰਿਹਾ ਹੈਗਾ, ਅਤੇ ਵੱਧ ਤੋਂ ਵੱਧ ਇਸ ਬੰਦੇ ਨੂੰ ਕਮੈਂਟਾਂ ਦੇ ਵਿੱਚ ਲਾਹਨਤਾਂ ਪਾਓ ਜੀ। Thank you, ਦਿਲੋਂ ਲਵ ਜੀ ਜੀ।